ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਂ ਸ਼ੇਰ ਅੱਜ ਆਪਾਂ ਟਰੱਕਾਂ ਤੇ ਬੋਲਣ ਜਾ ਰਹੇ ਹਾਂ। ਲੋਹੇ ਨਾਲ ਲੋਹਾ ਬਣ ਕੇ ਚੱਲਣਾ ਪੈਂਦਾ, ਸੌਖਾ ਨਹੀਂ ਕੰਮ ਟਰੱਕਾਂ ਦਾ। ਮਰੂ ਮਰੂ ਕਰਕੇ ਨਹੀਂ ਲੱਗਦੇ ਗੇਅਰ ਇਹਨਾਂ ਦੇ, ਕਾਰੋਬਾਰ ਆ ਲੱਖਾਂ ਦਾ। ਰੱਬ ਦੀ ਰਜ਼ਾ ਦੇ ਵਿੱਚ ਰਾਜੀ ਰਹਿੰਦੇ ਆ, ਰੱਬ ਦੀ ਰਜ਼ਾ 'ਚ ਬਾਹਲੀ ਪਰਵਾਹ ਨਹੀਂ ਕਰਦੇ ਜੱਗ ਦੀ। ਟਰਾਲੇ ਦੀਆਂ ਟੋਰਾਂ ਨਾਲ ਬੰਨ੍ਹ ਕੇ ਕਰ ਲੈਂਦੇ ਆ ਪੱਟੂ ਪੂਣੀ ਪੱਗ ਦੀ। ਟੁੱਟਵਾਂ ਚੱਕ ਕੇ ਜਦੋਂ ਮੁੜਦੇ ਆ ਪਿੰਡਾਂ ਨੂੰ ਤਾਂ ਪੈਂਹਠ ਪੈਂਹਠ ਸੌ ਮੀਲ ਤੱਕ ਦੇ ਬਣ ਜਾਂਦੇ ਆ ਗੇੜੇ ਇਹਨਾਂ ਦੇ। ਚੈਲਸੀਆ ਮਾਰਕੀਟ ਤੇ ਬੋਸਟਨ ਵਾਲੀ ਮੰਡੀ ਤੱਕ ਆ ਡੇਰੇ ਇਹਨਾਂ ਦੇ। ਪੰਜ ਸੱਤ ਸੌ ਦੇ ਲਾਲਚ ਚ ਆ ਕੇ ਜਦੋਂ ਟੀਮ ਦਾ ਲੋਡ ਸੋਲੋ ਨੇ ਲਿਆ ਹੁੰਦਾ ਤੇ ਤੜਕੇ ਨੂੰ ਅੱਖਾਂ ਐ ਹੋ ਜਾਂਦੀਆਂ ਬਾਈ ਜਿਵੇਂ ਬਿਲਡਿੰਗ ਪਿਆ ਹੁੰਦਾ। ਪਿੱਛੇ ਬੀ ਟ੍ਰੇਨਾਂ ਪਾ ਕੇ, ਮੱਥਾ ਕੋਕ ਵਾਲੀ ਨਾਲ ਲਾ ਕੇ, ਹਰਜੀਤ ਬਰਾੜ ਜਿੰਨਾ ਮਾਣ ਕਰਦੇ ਆ ਖੱਟੇ ਮੂੰਹ ਵਾਲੀਆਂ ਕੈਟਾਂ ਤੇ। ਆਏ ਸਾਲ ਫਸਟ ਪ੍ਰਾਈਜ਼ ਭੇਜਦੇ ਆ ਪੱਟੂ ਪਿੰਡ ਕੌਡੀ ਦੇ ਮੈਚਾਂ ਤੇ। ਗੱਡੀਆਂ ਦੇ ਨੰਬਰ ਦੇ ਕੇ ਪੈਸੇ ਬੁਲਾਉਂਦੇ ਆ ਜਦੋਂ ਨੱਚਦੇ ਆ ਯਾਰਾਂ ਮਿੱਤਰਾਂ ਦੀਆਂ ਜੰਨਾਂ 'ਚ। ਆਪ ਨਵਾਂ ਚੱਕਣ ਲੱਗੇ ਮਿੰਟ ਲਾਉਂਦੇ ਆ ਤੇ ਜਵਾਕਾਂ ਨੂੰ ਆਖੀ ਜਾਣਗੇ, ਪੜ੍ਹ ਲੋ ਇਹ ਪੜ੍ਹ ਲੋ, ਹੈ ਨਹੀਂ ਕੁਛ ਇਹਨਾਂ ਕੰਮਾਂ 'ਚ। ਪੈਰਾਂ 'ਚ ਦੀਂਹਦਾ ਜਰਸੀ ਵਾਲਾ ਕਾਸਕੋ ਜਦੋਂ ਬਹਿੰਦੇ ਆ ਦਸਵੇਂ ਪਾਤਸ਼ਾਹ ਨੂੰ ਧਿਆ ਕੇ, ਖੰਡ ਵਾਲੇ ਪਰੌਠੇ ਵਰਗਾ ਰੰਗ ਕਰ ਦਿੰਦੇ ਆ ਪਾਈਪਾਂ ਦਾ ਮੱਥਾ ਬੇਕਰ ਵਾਲੀ ਨਾਲ ਲਾ ਕੇ। ਵਿੱਚ ਵਿੱਚ ਪੱਟੂ ਕਈ ਜਿੰਮਾਂ ਦੇ ਸ਼ੌਕੀਨ ਆ ਤੇ ਬਣਾ ਕੇ ਰੱਖਦੇ ਆ ਬੋਡੀਆਂ। ਟਰੱਕਾਂ ਇਹਨਾਂ ਦੇ ਮੂਹਰੇ ਫਿੱਕੀਆਂ ਪੈਂਦੀਆਂ ਬੀਮਾ ਬੀਮਰਾਂ ਪੋਰਸ਼ਾਂ ਤੇ ਔਡੀਆਂ। ਮਾੜਿਆਂ ਟਾਈਮਾਂ ਦੇ ਵਿੱਚ ਵੀ ਇਹ ਡੋਲੇ ਨਹੀਂ, ਤਾਂਹੀਓ ਸਲੂਟ ਆ ਇਹਨਾਂ ਮਰਦਾਂ ਨੂੰ। ਐਕਸਪ੍ਰੈਸ ਲਾਈਨ ਵਿੱਚ ਦੀ ਕਰਕੇ ਜਦੋਂ ਛੱਡਦੇ ਆ ਵੇਗਸ ਦੇ ਵਿੱਚ ਦੀ ਤਾਂ ਐਂ ਲੱਗਦਾ ਜਿਵੇਂ ਸਿੱਧੇ ਕਰਤੇ ਹੁੰਦੇ ਆ ਸਵਰਗਾਂ ਨੂੰ। ਸੋਨੇ ਦੀਆਂ ਕੰਧਾਂ ਕੱਢ ਦੇਣੀਆਂ ਸੀ ਇਹਨਾਂ ਨੇ ਸੋਨੇ ਦੀਆਂ ਜੇ ਕਿਤੇ ਪੈਂਦੀਆਂ ਨਾ ਨੱਕੀਆਂ ਮਾਰਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕੀਤਾ ਇਹਨਾਂ ਨੇ ਹਜੂਰ ਸਾਹਿਬ ਛੱਡ ਕੇ ਦੇਸੀ ਘਿਓ ਦੇ ਟਰਾਲੇ ਸਤਾਰਾਂ। ਰਾਜਾ ਮਹਾਰਾਜਾ ਜਿੰਨੀ ਠੁੱਕ ਹੁੰਦੀ ਆ ਇਹਨਾਂ ਦੀ ਜਦੋਂ ਕੱਲਾ ਬੌਬਟੇ ਲਿਆ ਕੇ ਖੜਾ ਕਰਦੇ ਆ ਘਰ ਦੇ ਗੇਟ 'ਚ। ਸਕੇਲਾਂ ਦਾ ਜੂੜ ਵੱਢਿਆ ਜਾਂਦਾ ਸਕੇਲਾਂ ਦਾ ਵੜ ਕੇ ਬੁੱਸ਼ ਦੀ ਸਟੇਟ 'ਚ। ਥਰਮੋ ਦੀਆਂ ਯੂਨਿਟਾਂ ਨਾਲ ਨਵੇਂ ਚੱਕੇ ਆ, ਕਹਿੰਦੇ ਬਾਹਲਾ ਫਾਇਦਾ ਨਹੀਂ ਖਿੱਚ ਕੇ ਰੈਂਟ ਤੇ। ਵੈਲਜ਼ ਫਾਰਗੋ ਲੋਨ ਦਿੰਦੀ ਆ ਤੇ ਗੋਪੀ ਗੱਲ ਕਰਾਉਂਦਾ ਪੰਜ ਪਰਸੈਂਟ ਤੇ। ਦਿਨ ਪੋ ਰਾਤ ਕੀਤੀ ਮਿਹਨਤ ਇਹਨਾਂ ਨੇ ਛੱਡ ਕੇ ਮਾਝੇ ਮਾਲਵੇ ਤੇ ਦਬਾਬ ਨੂੰ। ਸੱਤ ਅੱਠ ਸਪਰੈਡ ਜਦੋਂ ਇਕੱਠੇ ਹੋ ਕੇ ਤੁਰਦੇ ਆ Randiala ਵਾਲੇ ਆ, ਐਂ ਭੁਲੇਖਾ ਪੈਂਦਾ ਜਿਵੇਂ ਡੋਨਲਡ ਟਰੰਪ ਮੱਥਾ ਟੇਕਣ ਚੱਲਿਆ ਹੁੰਦਾ ਹਰਮੰਦਰ ਸਾਹਿਬ ਨੂੰ, ਮੱਥਾ ਟੇਕਣ ਚੱਲਿਆ ਹੁੰਦਾ ਹਰਮੰਦਰ ਸਾਹਿਬ ਨੂੰ।